ਪੈਰੀਂ ਆਓ ਗਿਆ ਮੋਰਿੰਡੇ ਥਾਣੇ। ਆਖਣ ਲੱਗਾ, ਤੁਸੀਂ ਕਹਿੰਦੇ ਹੋ ਵੀ ਮੂੰਹ ਮੰਗੇ ਇਨਾਮ ਮਿਲਣਗੇ, ਕੀ ਮਿਲੇਗਾ? ਉਹ ਆਖਣ ਲੱਗੇ, ਹੈ ਕੀ?
ਦਾਦ ਹਾਂ ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਨਾਲ ਸੀ, ਹੋ ਕਹਿੰਦੇ ਗੱਜ ਕੇ।
ਜੋਸ਼ ਦੇ ਜ਼ੋਰਾਵਰ ਤੇ
ਫਤਿਹ ਸਿੰਘ ਸੂਰਮੇ।
ਜ਼ੋਰਾਵਰ ਤੇ ਫਤਿਹ ਪੇਸ਼ ਹੋਏ ਸੀ
ਸਿੰਘ ਸੂਰਮੇ। ਕਚਹਿਰੀ ਵਿੱਚ ਜਾ,
ਬੜੇ ਜੋਸ਼ 'ਚ
ਬੁਲਾਈ ਫਤਿਹ ਗੱਜ ਕੇ।
ਕਿਸ ਨਾਲ ਕਿਸੇ ਨੇ ਕੀ ਭਾਣਾ ਵਰਤਾ ਦੇਣਾ। ਗੁਰੂ ਕਿਰਪਾ ਕਰੇ, 25 ਸਾਲ ਨਾਲ ਆਪਣੇ ਬੱਚਿਆਂ ਦੇ ਭਵਿੱਖ ਨਾਲ। ਫਿਰ ਸਾਧ ਸੰਗਤ, ਹੱਥੀਂ ਦਿੱਤੀਆਂ ਗੰਢਾਂ ਸਿਆਣੇ ਕਹਿੰਦੇ ਨੇ ਮੂੰਹ ਨਾਲ ਖੋਲ੍ਹ। ਉਦੋਂ ਮਨੁੱਖ ਫਿਰ ਲਾਲਚ ਵਿੱਚ ਆ ਕੇ, ਨਸ਼ਿਆਂ ਵਿੱਚ ਆ ਕੇ, ਫ੍ਰੀ ਦੀਆਂ ਸ਼ਰਾਬਾਂ ਪਿੱਛੇ ਆਪਣੇ ਬੱਚਿਆਂ ਦਾ ਦਰਵਾਜ਼ਾ ਖੋਲ੍ਹ ਦਿੱਤਾ ਗਿਆ। ਸਾਹਿਬਜ਼ਾਦੇ ਮਾਤਾ ਜੀ ਦੀ ਗੋਦ ਵਿੱਚ ਗੁਰੂ ਕੀ ਬਾਣੀ ਪੜ੍ਹ ਸੁਣ ਰਹੇ ਸਨ। ਹੱਥਾਂ ਨੂੰ ਹੱਥਕੜੀਆਂ ਲੱਗ ਗਈਆਂ, ਗ੍ਰਿਫਤਾਰ ਕਰ ਲਿਆ ਗਿਆ ਸਾਹਿਬਜ਼ਾਦਿਆਂ ਨੂੰ ਔਰ ਮਾਤਾ ਜੀ ਨੂੰ ਇੱਕ ਬੈਲ ਗੱਡੀ ਉੱਤੇ ਸਵਾਰ ਕਰਾ ਦਿੱਤਾ ਗਿਆ। ਮਾਤਾ ਜੀ ਨੇ ਤੁਰਨ ਲੱਗਿਆ ਬਚਨ ਕਰ ਦਿੱਤੇ, ਗੰਗਿਆ, ਜਿਸ ਮਾਇਆ ਦੀ ਖਾਤਰ ਤੂੰ ਇਹ ਧਰੋਹ ਕਮਾਇਆ ਹੈ ਨਾ, ਇਹ ਤੈਨੂੰ ਲੈ ਡੁੱਬੇਗੀ। ਬਾਣੀ ਦਾ ਬਚਨ ਹੈ, ਬਾਬਾ ਮਾਇਆ ਸਾਥ ਨਾ ਹੋਏ। ਤੇ ਸਾਧ ਸੰਗਤ, ਮਾਇਆ ਦੀ ਖਾਤਰ ਧਰੋਹ ਤੇ ਅੱਜ ਵੀ ਆਪਾਂ ਕਮਾਉਂਦੇ ਆਂ। ਜਦੋਂ 25 ਸਾਲੀ ਵੋਟਾਂ ਆਉਂਦੀਆਂ ਨੇ, ਉਦੋਂ ਆਪਾਂ ਆਪਣੇ ਬੱਚਿਆਂ ਨਾਲ ਧਰੋਹ ਕਮਾਉਂਦੇ ਆਂ, ਜਦੋਂ ਪੈਸੇ ਲੈ ਕੇ ਵੋਟ ਪਾਉਂਦੇ ਆਂ। ਅਸੀਂ ਲੀਡਰ ਨੂੰ ਕਹੀਏ, ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ 10-20 ਹਜ਼ਾਰ ਨਹੀਂ ਚਾਹੀਦਾ, ਸਾਡੇ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਦਿਓ, ਸਾਡੇ ਬੱਚਿਆਂ ਨੂੰ ਮੈਡੀਕਲ ਸਹੂਲਤ ਫ੍ਰੀ ਦਿਓ, ਇਹਨਾਂ ਨੂੰ ਚੰਗੀਆਂ ਨੌਕਰੀਆਂ ਦਿਓ ਤੇ ਇੱਥੋਂ ਦਾ ਵਾਤਾਵਰਨ ਰਹਿਣ ਯੋਗ ਬਣਾ ਦਿਓ ਵੀ ਅਸੀਂ ਇੱਥੇ ਰਹਿਣ ਯੋਗ ਰਹਿ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹੀਰਾ ਸਿੰਘ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ। ਅੱਜ 15 ਸਮਾਗਮ ਹੈ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਆ। ਬਾਬਾ ਜੀ ਦੀ ਕੁੱਲੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਵੱਲੋਂ ਹੁੰਦਾ। ਸੰਗਤ, ਇਲਾਕੇ ਦੀ ਸੰਗਤ ਵੱਲੋਂ, ਅਜਨਾਲੇ ਵੱਲੋਂ, ਲੱਖੂਵਾਲ ਵੱਲੋਂ, ਸਾਰੀ ਸੰਗਤ, ਇਲਾਕੇ ਦੀ ਸੰਗਤ ਵੱਲੋਂ ਸੰਗਤਾਂ ਪਹੁੰਚਦੀਆਂ, ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ। ਕਾਰ ਸੇਵਾ ਵਾਲੇ ਬਾਬਾ ਸਤਨਾਮ ਸਿੰਘ ਦੇ ਸਾਥ ਦੇ ਨਾਲ ਇਹ ਜਿਹੜਾ ਸਮਾਗਮ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।